ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਆ ਜੀ ਜਿਹੜੀ ਹੜ੍ਹਾਂ ਦੀ ਮੁਸੀਬਤ ਦੀ ਘੜੀ ਬਣੀ ਹੋਈ ਹੈ ਤੇ ਉਧਰੋਂ ਸਰਕਾਰ ਨੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਹੈ ਜੀ। ਵੇਖੋ ਚੇਅਰਮੈਨ ਸਾਹਿਬ ਆਪ ਬਾਈ ਜੀ ਮਾਲਵਾ ਏਰੀਆ ਵੀ ਬਠਿੰਡਾ ਜੈਤੋ ਦੇ ਰਾਮੇ ਵਾਲਾ ਬਾਈ ਜੀ ਪੈਂਦਾ ਤੇ ਉੱਥੋਂ ਵੀਰ ਪਹੁੰਚੇ ਆ ਜੀ। ਇਹ ਬਹੁਤ ਵੱਡਾ ਵੇਖੋ, ਕੋਈ ਤੇਰ ਮੇਰ ਵਾਲੀ ਗੱਲ ਨਹੀਂ। ਵੇਖੋ ਇੰਨਾ ਵੇਖੋ ਚੇਅਰਮੈਨ ਸਾਹਿਬ ਆਪ ਵੇਖੋ ਹੱਥੀਂ ਜਿਹੜੀ ਮਿਹਨਤ ਕਰਕੇ ਆਪ ਤੰਬੂ ਲਾ ਕੇ, ਬਹੁਤ ਬਾਈ ਜੀ ਮੰਨਣਾ ਪਊਗਾ ਜੀ ਇਸ ਵਾਰ ਜਿਹੜੇ ਹੜ੍ਹਾਂ ਦੀ ਮੁਸੀਬਤ ਦੀ ਘੜੀ ਬਣੀ ਪਈ ਆ ਜੀ। ਤੇ ਬੜੇ ਵੀਰ ਜਿਹੜੇ ਦਾਨੀ ਸੱਜਣ ਜਾਂ ਸਮਾਜ ਸੇਵੀ ਬਾਈ ਜੀ ਬੜਾ ਸਹਿਯੋਗ ਦੇ ਰਹੇ ਆ ਜੀ। ਤੂੜੀ ਤੰਦ ਪੱਠਾ ਹਰ ਇੱਕ ਚੀਜ਼ ਬਾਈ ਜੀ ਬਹੁਤ ਮੁਹੱਈਆ ਕਰਾ ਰਹੇ ਆ ਜੀ। ਜਿਵੇਂ ਮਹਿਰਾਜ ਪਿੰਡ ਹੋ ਗਿਆ, ਬਠਿੰਡੇ ਵਾਲੇ ਮਹਿਰਾਜ ਤੋਂ ਬਾਈ ਜੀ ਬਹੁਤ ਟਰਾਲੀਆਂ ਭਰ ਭਰ ਕੇ ਆ ਰਹੀਆਂ ਜੀ। ਤੇ ਵੇਖੋ ਵੀਰ ਜੀ, ਚੇਅਰਮੈਨ ਸਾਹਿਬ ਆਪ ਵਾਂਸ ਬਾਈ ਜੀ ਗੱਡ ਕੇ ਤੇ ਜਿਹੜੇ ਇਹਨਾਂ ਦੇ ਰਹਿਣ ਬਸੇਰੇ ਆ ਬਾਈ ਜੀ, ਵੇਖੋ ਘਰ ਇਹਨਾਂ ਦੇ ਡੁੱਬ ਚੁੱਕੇ ਆ ਜੀ ਤੇ ਟਰਾਲੀਆਂ ਦੇ ਵਿੱਚ ਸਮਾਨ ਆ। ਤੇ ਰਾਤ ਨੂੰ ਜਦੋਂ ਬੜਾ ਮੁਸ਼ਕਲ ਹੋ ਜਾਂਦਾ ਹੈ, ਜਦੋਂ ਬਾਰਿਸ਼ ਦੀ ਘੜੀ ਹੋਵੇ ਨਾ, ਤੇ ਬਾਰਿਸ਼ ਦੇ ਵਿੱਚ ਬੜਾ ਮੁਸ਼ਕਲ ਹੋ ਜਾਂਦਾ ਜੀ। ਸਾਹਮਣੇ ਇਹਨਾਂ ਵੀਰਾਂ ਦੇ ਘਰ ਜਿਹੜੇ ਡੁੱਬੇ ਹੋਏ ਆ ਜੀ, ਦੇਖ ਸਕਦੇ ਆ, ਤੇ ਝੋਨੇ ਵੀ ਇਹਨਾਂ ਦੇ ਖਤਮ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਬੀਜ, ਇੱਕ ਗੱਲ ਬਾਈ ਜੀ ਹੋਰ ਨੋਟ ਕਰਿਆ ਜੇ, ਬੀਜ, ਖਾਦ, ਡਾਈ ਤੇ ਹੋਰ ਵੀ ਜੇ ਕਿਸੇ ਤੁਹਾਨੂੰ ਪਤਾ ਚੀਜ਼ ਦੀ ਜ਼ਰੂਰਤ ਪਈ, ਜ਼ਮੀਨਾਂ ਪੱਧਰੀਆਂ ਕਰਨ, ਤੇਲ ਦੀ ਪੈਣੀ ਆ ਜੀ। ਵੇਖੋ ਜਿਹੜਾ ਵਾਂਸ ਗੱਡ ਕੇ ਤੇ ਆਪ ਬਾਈ ਜੀ ਤਿਆਰ ਕਰਕੇ ਨਾਲ ਵੀਰ ਭਰਾ ਸਾਰੇ ਸਹਿਯੋਗ ਦੇ ਰਹੇ ਆ ਜੀ। ਬੜਾ ਯੋਗਦਾਨ ਇਹਨਾਂ ਭਰਾਵਾਂ ਦਾ, ਮਾਲਵੇ ਵਾਲਿਆਂ ਦਾ। ਇਹੋ ਹੀ ਬਾਈ ਜੀ ਗੱਲ ਹੁੰਦੀ ਆ ਜੀ, ਕਿਤੇ ਵੀ ਦੁੱਖ ਸੁੱਖ ਦੀ ਘੜੀ ਬਣਦੀ ਆ ਤਾਂ ਭਾਊ ਜੀ ਇਹ ਵੀਰ ਰਲ ਮਿਲ ਕੇ ਸਹਿਯੋਗ ਕਰਦੇ ਆ ਜੀ। ਜਿਹੜਾ ਮਾਝੇ ਦੀ ਧਰਤੀ ਤੇ ਪਹੁੰਚੇ ਆ ਜੀ, ਵੱਡੇ ਸਭਰਾ ਦੇ ਵੀਰ ਆ ਜਿਹੜਾ ਇਹ ਬਾਈਕਾਂ ਬਾਈ ਜੀ, ਵੱਡੇ ਸਭਰਾ ਪਿੰਡ ਪੈਂਦਾ ਜੀ, ਉਸ ਪਿੰਡ ਦੀਆਂ ਇਹ ਬਾਈਕਾਂ ਤੇ ਉੱਥੇ ਸੇਵਾ ਚੱਲ ਰਹੀ ਹੈ ਜੀ। ਤੇ ਬਹੁਤ ਸਹਿਯੋਗ ਆ ਸੰਗਤਾਂ ਦਾ। ਇੱਧਰ ਬਾਈ ਜੀ ਡੱਲੇਕਿਆਂ ਦਾ ਟਰੈਕਟਰ ਆਇਆ ਜੀ, ਸੁੱਖਾ ਸਿੰਘ ਡੱਲੇਕਾ। ਹਰ ਇੱਕ ਵੀਰ ਆਪੋ ਆਪਣਾ ਯੋਗਦਾਨ ਪਾ ਰਿਹਾ ਜੀ। ਇਸੇ ਤਰ੍ਹਾਂ ਇਹ ਲੋਕ ਜਿਹੜੇ ਬੰਨ੍ਹਾਂ ਤੇ ਬੈਠੇ ਆ ਜੀ, ਉਹਨਾਂ ਵਾਸਤੇ ਤਰਪਾਲਾਂ, ਰਹਿਣ ਬਸੇਰੇ ਜਿਵੇਂ ਵੀਰ ਤਿਆਰ ਕਰ ਰਿਹਾ, ਚੇਅਰਮੈਨ ਸਾਹਿਬ ਆਪ ਤਿਆਰ ਕਰ ਰਿਹਾ। ਵੇਖੋ ਹੱਥੀਂ ਆਪ ਸੇਵਾ ਆਣ ਕੇ ਕਰਕੇ ਜਾ ਰਿਹਾ ਜੀ। ਬੜਾ ਵੱਡਾ ਸਹਿਯੋਗ ਆ ਭਾਈ ਜੀ ਇਹਨਾਂ ਦਾ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ ਤੇ ਇਹਨਾਂ ਲੋਕਾਂ ਦਾ ਸਾਥ ਦਿਓ ਜਿਹੜੇ ਲੋਕ ਡੁੱਬੇ ਹੋਏ ਆ ਜੀ। ਵੇਖੋ ਪੱਠੇ ਵੀ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ ਜੀ ਜਿਹੜੇ ਖਤਮ ਹੋ ਗਏ ਆ, ਹਰਾ ਚਾਰਾ ਬਿਲਕੁਲ ਖਤਮ ਹੋ ਚੁੱਕਾ ਜੀ।
ਤੇ ਘਰ ਵੀ ਬਾਈ ਜੀ ਦੇਖ ਲਓ ਕਿੰਨੇ ਕਿੰਨੇ ਅਜੇ ਤੱਕ ਵੀ ਡੁੱਬੇ ਹੋਏ ਆ ਭਾਊ ਜੀ। ਤੇ ਰਲ ਮਿਲ ਕੇ ਸਹਿਯੋਗ ਕਰੋ ਇਹਨਾਂ ਲੋਕਾਂ ਦਾ, ਸੰਗਤਾਂ ਦਾ, ਜਿਹੜੇ ਵੀ ਵੀਰ ਡੁੱਬੇ ਆ ਭਾਊ ਜੀ। ਤੇ ਠੀਕ ਆ ਜੀ, ਸ਼ੇਅਰ ਜ਼ਰੂਰ ਕਰੋ ਵੀਡੀਓ ਵੱਧ ਤੋਂ ਵੱਧ ਜੀ ਤੇ ਸਹਿਯੋਗ ਦਿਓ ਬਾਈ ਜੀ। ਤੇ ਵੇਖੋ, ਜਿਹੜਾ ਇੱਕ ਇੱਕ ਰੁਪਈਆ ਸੰਗਤ ਦਾ ਕਿਤੇ ਵੀ ਬਾਈ ਜੀ ਲੱਗਦਾ ਹੈ ਨਾ, ਕਿਉਂਕਿ ਆਪ ਆਪਣੇ ਹੱਥੀਂ ਲਾਇਆ ਹੋਵੇ ਨਾ ਤੇ ਫਿਰ ਸਕੂਨ ਹੁੰਦਾ ਏ। ਤੇ ਵੇਖੋ ਵੀਰ ਆਪ ਨਾਲ ਆਪ ਜਿਹੜਾ ਟੈਂਟ ਤਿਆਰ ਕਰਕੇ ਜਿਹੜਾ ਆਪ ਦੇ ਰਹੇ ਆ। ਤੇ ਬਾਈ ਦੀ ਸੇਵਾ ਕੀਤੀ ਬਾਈ ਜੀ ਸਫਲ ਹੋਊਗੀ, ਕਿਉਂਕਿ ਬਾਰਿਸ਼ ਦੇ ਵਿੱਚ ਜੇ ਬੰਦਾ ਬਾਹਰ ਸੌਣਾ ਪੈ ਜੇ ਨਾ ਤੇ ਬੜਾ ਮੁਸ਼ਕਲ ਹੋ ਜਾਂਦਾ ਜੀ 1 ਘੰਟਾ ਹੀ। ਤੇ ਇਹ ਵੀਰਾਂ ਨੇ ਪੂਰਾ ਜੁਗਾੜ ਫਿੱਟ ਕਰ ਦਿੱਤਾ, ਕਰਾਇਆ ਵਲੇਟ ਵਲਾੜ ਕੇ ਜਿਹੜੀਆਂ ਰੱਸੀਆਂ ਤੇ ਜਿਹੜਾ ਰਹਿਣ ਬਸੇਰਾ ਬਾਈ ਜੀ ਤਿਆਰ ਕੀਤਾ ਜਾਊਗਾ ਜੀ। ਠੀਕ ਹੈ ਸੱਜਣੋ, ਤੇ ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ ਜੀ। ਧੰਨਵਾਦ।